ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ YouTube channel ਤੇ। ਸੋ ਅੱਜ ਦੀ ਵੀਡੀਓ ਆ ਨਾ ਜਿਹੜੀ ਆਪਾਂ ਉਹ ਤੁਹਾਨੂੰ ਦਿਖਾ ਰਹੇ ਹਾਂ ਪਸ਼ੂ ਮੰਡੀ ਜਗਰਾਓਂ ਦੇ ਵਿੱਚੋਂ। ਇੱਥੇ ਪੰਦਰਾਂ ਤਰੀਕ ਤੋਂ ਲੈ ਕੇ ਤੇ ਉੱਨੀ ਤਰੀਕ ਤੱਕ ਘੋੜੇ ਘੋੜੀਆਂ ਦਾ ਮੇਲਾ ਚੱਲਣਾ। ਸੋ ਵੀਰਾਂ ਨੂੰ ਰਿਕੁਐਸਟ ਆ ਵੀ ਜਿਹੜੇ ਚੈਨਲ ਤੇ ਨਵੇਂ ਆਏ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਦਿਓ। ਜਿਵੇਂ ਤੁਸੀਂ ਦੇਖਿਆ ਨਾ ਵੀ ਘੋੜੇ ਘੋੜੀਆਂ ਜਿਹੜੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਆ, ਇਹ ਅਠਾਰਾਂ ਤੇ ਉੱਨੀ ਤਰੀਕ ਨੂੰ ਦੋ ਦਿਨ ਪੂਰਾ ਭਰੂਗਾ ਮੇਲਾ ਜਿਹੜਾ। ਤੇ ਡੈਕੋਰੇਸ਼ਨ ਵੇਖ ਲਓ ਤੁਸੀਂ ਕਿਵੇਂ ਕੀਤੀ ਆ ਘੋੜੇ ਤੇ ਘੋੜੀਆਂ ਦੀ। ਇਹਨਾਂ ਨੂੰ ਇਹਨਾਂ ਤਬੇਲਿਆਂ ਦੇ ਵਿੱਚ ਆ ਟੈਂਟ ਜਿਹੜੇ ਡੈਕੋਰੇਸ਼ਨ ਕੀਤੀ ਹੋਈ ਹੈ ਨਾ, ਇਹਨਾਂ ਦੇ ਵਿੱਚ ਘੋੜੇ ਤੇ ਘੋੜੀਆਂ ਬੰਨ੍ਹਣੇ ਆ ਲਿਆ ਕੇ ਉਹ ਵੀਰਾਂ ਨੇ ਜਿਨ੍ਹਾਂ ਦੇ ਰੱਖਿਆ ਸ਼ੌਂਕ ਦੇ ਨਾਲ। ਤੇ ਡੈਕੋਰੇਸ਼ਨ ਵੇਖੋ, ਐਂ ਲੱਗਦਾ ਜਿਵੇਂ ਵਿਆਹ ਵਾਲਾ ਮਾਹੌਲ ਬਣਿਆ ਪਿਆ ਪੂਰਾ, ਵੀ ਜਿਵੇਂ ਵਿਆਹ ਹੁੰਦਾ। ਕੁਛ ਜਾਨਵਰ ਪਹੁੰਚ ਵੀ ਚੁੱਕੇ ਆ, ਆਏ ਵੀ ਹੈਗੇ ਆ, ਪਰ ਹਜੇ ਥੋੜ੍ਹੇ ਘੱਟ ਗਿਣਤੀ ਦੇ ਵਿੱਚ ਆ। ਅੱਜ ਆ ਰਹੇ ਆ, ਕੱਲ੍ਹ ਤੱਕ ਕਾਫੀ ਆ ਜਾਣਗੇ। ਤੇ ਜਾਣੀ ਅਠਾਰਾਂ ਤਰੀਕ ਨੂੰ, ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਪੂਰਾ ਭਰਿਆ ਹੋਊ ਮੇਲਾ। ਦੇਖ ਸਕਦੇ ਹੋ ਕਿੱਡਾ ਸੋਹਣਾ ਜਾਨਵਰ ਆ, ਸਾਹਮਣੇ ਤੁਸੀਂ ਘੋੜੀ ਖੜੀ ਦੇਖ ਸਕਦੇ ਹੋ। ਇੱਧਰਲੀ ਸਾਈਡ ਵੀ ਦੇਖ ਲਓ ਕਿੰਨੇ ਸੋਹਣੇ ਸੋਹਣੇ ਜਾਨਵਰ ਆ। ਤੇ ਜਿਹੜੇ ਵੀਰ ਨੇ ਚਾਹਵਾਨ ਆ, ਕੋਈ ਇੱਥੇ ਖਰੀਦਣਾ ਵੀ ਚਾਹੁੰਦਾ, ਕੋਈ ਵੇਚਣਾ ਵੀ ਚਾਹੁੰਦਾ, ਉਹ ਵੀ ਇੱਥੇ ਪਹੁੰਚ ਸਕਦੇ ਆ। ਤੇ ਜੇ ਕੋਈ ਸ਼ੌਂਕੀਆ ਤੌਰ 'ਤੇ ਵੇਖਣਾ ਚਾਹੁੰਦਾ ਮੇਲਾ, ਉਹ ਵੀ ਪਹੁੰਚ ਕੇ ਇੱਥੇ ਆਪਦਾ ਸ਼ੌਂਕ ਪੂਰਾ ਕਰ ਸਕਦਾ। ਤੇ ਡੈਕੋਰੇਸ਼ਨ ਵਾਲੀ ਤਾਂ ਕਮਾਲ ਕੀਤੀ ਪਈ ਆ ਦੋਸਤੋ, ਇੰਨੀ ਸੋਹਣੀ ਡੈਕੋਰੇਸ਼ਨ, ਜਿਵੇਂ ਵਿਆਹ ਧਰਿਆ ਹੁੰਦਾ ਨਾ, ਤੇ ਇੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਹੁਣ ਇਹਨਾਂ ਦੇ ਤਬੇਲਿਆਂ ਦੇ ਵਿੱਚ ਲਿਆ ਕੇ ਇਹਨਾਂ ਨੇ ਘੋੜੇ ਤੇ ਘੋੜੀਆਂ ਇੱਥੇ ਠੱਲਣੇ ਆ। ਤੇ ਆ ਸਾਹਮਣੇ ਬੋਰਡ ਲੱਗਿਆ ਦੇਖ ਲਓ ਤੁਸੀਂ, ਰਾਜ ਸਟੱਡ ਫਾਰਮ, ਬਾਈ ਜੀ ਇਹ ਧਨੌਲੇ ਤੋਂ ਘੋੜੇ ਘੋੜੀਆਂ ਲੈ ਕੇ ਪਹੁੰਚੇ ਆ, ਹਨਾ। ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਵੀ ਟੈਂਟ ਲਾਇਆ ਆਪਦਾ ਤਬੇਲਾ, ਤੇ ਦੇਖ ਕੇ ਮਨ ਖੁਸ਼ ਹੁੰਦਾ ਵਾ। ਬਹੁਤ ਚੰਗੇ ਚੰਗੇ ਜਾਨਵਰ, ਟੌਪ ਦੇ ਜਾਨਵਰ ਪਹੁੰਚ ਰਹੇ ਆ। ਸੋ ਇਹਦੇ ਵਿੱਚ ਘੋੜੇ ਘੋੜੀਆਂ ਤੇ ਨਾਲ ਹੋਰ ਜਾਨਵਰ ਵੀ ਤੁਸੀਂ ਦੇਖ ਲਓ। ਇਹ ਵੀ ਜੇ ਤੁਸੀਂ ਜਾਨਵਰ ਖਰੀਦਣਾ ਚਾਹੁੰਦੇ ਆ ਤੁਸੀਂ, ਆ ਜਿਵੇਂ ਬੱਤਕਾਂ ਬੈਠੀਆਂ ਵਾ, ਇਹ ਦੇਖ ਲਓ, ਬੱਤਕਾਂ ਹੋ ਗਈਆਂ। ਇਹ ਤੋਂ ਅੱਗੇ ਕਬੂਤਰ ਆ ਤੇ ਆ ਕੁੱਕੜ ਆ, ਵੱਖਰੀਆਂ ਹੀ ਕਿਸਮਾਂ ਦੇ ਜਾਨਵਰ ਆ। ਆਪਾਂ ਤਾਂ ਮੈਂ ਤਾਂ ਪਹਿਲੀ ਵਾਰੀ ਦੇਖਿਆ ਇੰਨੀ ਤਰ੍ਹਾਂ ਦੇ ਕੁੱਕੜ ਜੀ, ਪਤਾ ਹੀ ਨਹੀਂ ਕੀ ਨਾਂ ਲੈਂਦੇ ਇਹਨਾਂ ਦਾ, ਕੀ ਕਿਸਮ ਆ ਇਹ, ਕੀ ਨਸਲ ਆ ਇਹ। ਕਬੂਤਰ ਦੇਖ ਲਓ ਤੇ ਕੁੱਕੜ ਦੇਖ ਲਓ, ਇੱਕ ਆ ਕਾਲੇ ਰੰਗ ਦੇ ਬੈਠੇ ਆ, ਇੱਕ ਇੱਧਰ ਬੈਠੇ ਆ ਜਿਹੜੇ, ਦੇਖੋ ਵੱਖਰੀਆਂ ਹੀ ਨਸਲਾਂ। ਤੇ ਇਹਦੇ ਵਿੱਚ ਨਾਲ ਹੀ ਤੁਹਾਨੂੰ ਇੱਥੇ ਅੱਗੇ ਦੇਖੋ ਦੁਕਾਨਾਂ ਲੱਗੀਆਂ ਮਿਲ ਜਾਣਗੀਆਂ। ਦੁਕਾਨਾਂ ਜਿਹਦੇ ਵਿੱਚ ਜਿਵੇਂ ਤੁਸੀਂ ਆਪਾਂ ਖਰੀਦਣਾ ਚਾਹੁੰਦੇ ਆ ਮੋਹਰੀਆਂ, ਪਸ਼ੂਆਂ ਦੇ ਪਾਉਣ ਵਾਲੀ ਮੋਹਰੀ ਜਾਂ ਧਲਿਆਰੇ ਆਪਾਂ ਕਹਿ ਦਿੰਦੇ ਹਾਂ।
ਅੱਗੇ ਤੁਸੀਂ ਦੇਖੋਗੇ ਉਹ ਉਹਦੇ ਵਿੱਚ ਘੋੜੀਆਂ ਦੀਆਂ ਕਾਠੀਆਂ, ਹੋਰ ਗਾਨੀਆਂ, ਰੱਸੇ, ਖਰਖਰੇ, ਜਿਵੇਂ ਕੋਈ ਖੂੰਡੇ, ਸੋਟੀਆਂ, ਕੁਛ ਵੀ ਤੁਸੀਂ ਖਰੀਦਣਾ ਚਾਹੁੰਦਾ ਨਾ, ਤੇ ਅੱਗੇ ਉਹ ਸਾਹਮਣੇ ਦੇਖੋ ਲੱਗੀਆਂ ਹੋਈਆਂ ਨਾ ਦੁਕਾਨਾਂ। ਕੋਈ ਵੀਰ ਕੋਈ ਖਰੀਦਣਾ ਚਾਹੁੰਦਾ ਪਸ਼ੂਆਂ ਵਾਸਤੇ ਕੋਈ ਵੀ ਚੀਜ਼, ਕੋਈ ਵੀ ਆਈਟਮ ਤੁਸੀਂ ਖਰੀਦਣੀ ਹੈ, ਤੇ ਤੁਹਾਨੂੰ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣੀਆਂ। ਲੈ ਦੇਖ ਸਕਦੇ ਹੋ ਮਿੱਤਰੋ, ਦੇਖੋ ਸਜੀਆਂ ਪਈਆਂ ਨਾ ਦੁਕਾਨਾਂ, ਗੱਦੇ ਪਸ਼ੂਆਂ ਵਾਲੇ, ਪਿੰਜਰੇ ਕੁੱਤਿਆਂ ਵਾਲੇ ਤੇ ਹੋਰ ਸਾਰਾ ਕੁਛ ਹੀ ਤੁਹਾਨੂੰ ਮਿਲ ਜਾਣਾ ਜੇ ਕੋਈ ਖਰੀਦਣਾ ਚਾਹੁੰਦਾ ਵੀਰ ਇੱਥੋਂ। ਤੇ ਨਾਲ ਹੀ ਇਹਦੇ ਇਹ ਵੀ ਆ ਵੀ ਇੱਧਰ ਵੀਰ ਦੂਜੇ ਵੀ ਆਏ ਆ, ਦੇਸੀ ਚੂਰਨ ਵਾਲੇ ਜਾਂ ਦੇਸੀ ਦਵਾਈਆਂ ਵਾਲੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਾਹਮਣੇ ਬੈਠੇ ਆ, ਕਿਸੇ ਵੀਰ ਨੇ ਦੇਸੀ ਚੂਰਨ ਬਣਾਉਣਾ ਜਾਂ ਕੋਈ ਦਵਾਈ ਲੈਣੀ ਆ, ਉਹ ਵੀ ਆ ਕੇ ਕੰਟੈਕਟ ਕਰਦਾ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ।